ਹਰ ਕਿਸੇ ਨੂੰ ਸੰਤਾਨ ਚਾਹੀਦੀ ਹੈ, ਮਿਲ ਜਾਏਗੀ। ਜਦ ਬੰਦਾ ਵਿਆਹਿਆ ਜਾਂਦਾ, ਉਸ ਨੂੰ ਸੰਤਾਨ ਦਾ ਸੁੱਖ ਦੀ ਚਿੰਤਾ, ਸੰਤਾਨ ਪ੍ਰਾਪਤੀ ਲਈ ਭੱਜ ਨੱਸ ਕਰਦਾ ਹੈ। ਕੋਈ ਇਤਨੀ ਵੱਡੀ ਗੱਲ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਲਿਖ ਦਿੰਦੇ ਨੇ, ਐਸੇ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਪਰ ਉਸ ਦੇ ਵਿੱਚ ਸ਼ਰਤ ਇਹ ਹੈ, ਯਕੀਨ ਹੋਣਾ ਬਹੁਤ ਜ਼ਰੂਰੀ ਹੈ। ਸੰਤਾਨ ਦਾ ਸੁੱਖ ਕਿਹਨੂੰ ਨਹੀਂ ਚਾਹੀਦਾ? ਹਰ ਕੋਈ ਸੰਤਾਨ ਦੇ ਪਿੱਛੇ ਭੱਜਿਆ ਫਿਰਦਾ, ਚਾਹੇ ਉਹ ਸੰਤਾਨ ਦੇ ਲਈ ਕਮਾਈ ਕਰ ਰਿਹਾ, ਚਾਹੇ ਉਹਦੀ ਸੰਤਾਨ ਹੈ ਵੀ ਜਾਂ ਨਹੀਂ, ਪਰ ਇੱਕ ਮਨ ਦੇ ਵਿੱਚ ਖੁਆਇਸ਼ ਹੈ। ਜਦ ਬੰਦਾ ਵਿਆਹਿਆ ਜਾਂਦਾ, ਉਸ ਨੂੰ ਸੰਤਾਨ ਦਾ ਸੁੱਖ ਦੀ ਚਿੰਤਾ, ਸੰਤਾਨ ਪ੍ਰਾਪਤੀ ਲਈ ਭੱਜ ਨੱਸ ਕਰਦਾ ਹੈ। ਹਰ ਕਿਸੇ ਨੂੰ ਸੰਤਾਨ ਚਾਹੀਦੀ ਹੈ, ਮਿਲ ਜਾਏਗੀ, ਕੋਈ ਇਤਨੀ ਵੱਡੀ ਗੱਲ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਐਸੇ ਸ਼ਬਦ, ਐਸੇ ਪਾਵਰਫੁਲ, ਐਸੀ ਚਮਤਕਾਰੀ ਪਾਵਰ ਰੱਖਦੇ ਹੈ ਕਿ ਜਿਨ੍ਹਾਂ ਦੇ ਭਾਗਾਂ ਦੇ ਵਿੱਚ ਸੰਤਾਨ ਨਹੀਂ ਵੀ ਲਿਖੀ, ਕਰਮਾਂ 'ਚ ਨਹੀਂ ਵੀ ਲਿਖੀ, ਉਹ ਲਿਖ ਦਿੰਦੇ ਨੇ। ਐਸੇ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਪਰ ਉਸ ਦੇ ਵਿੱਚ ਸ਼ਰਤ ਇਹ ਹੈ, ਯਕੀਨ ਹੋਣਾ ਬਹੁਤ ਜ਼ਰੂਰੀ ਹੈ। ਸੰਤਾਨ ਮਿਲ ਜਾਏਗੀ। ਜਿਨ੍ਹਾਂ ਦੇ ਘਰ ਦੇ ਵਿੱਚ ਸੰਤਾਨ ਨਹੀਂ, ਸੰਤਾਨ ਤੋਂ ਬਗੈਰ ਘਰ ਵੀ ਸੁੰਨੇ ਨੇ, ਦੇਸ਼ ਵੀ ਸੁੰਨੇ ਨੇ ਤੇ ਮਾਂ ਦੀ ਕੁੱਖ ਵੀ ਸੁੰਨੀ ਹੈ। ਤੇ ਜਿਸ ਮਾਂ ਦੀ ਕੁੱਖ ਸੁੰਨੀ ਹੋਵੇ, ਉਸ ਨੂੰ ਫਿਰ ਅਭਾਗਾ ਗਿਣਿਆ ਜਾਂਦਾ ਸਾਡੇ ਸਮਾਜ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਧ ਤੇ ਪੁੱਤ ਦਾ ਸੁੱਖ ਹਰ ਕਿਸੇ ਨੂੰ ਚਾਹੀਦਾ ਹੈ, ਚਾਹੇ ਪੁੱਤਰ ਹੋਵੇ ਚਾਹੇ ਧੀ ਹੋਵੇ, ਹਰ ਕਿਸੇ ਨੂੰ ਚਾਹੀਦੀ ਹੈ। ਕਿਉਂਕਿ ਸੰਤਾਨ ਦੀ ਪ੍ਰਾਪਤੀ ਲਈ ਬੰਦਾ ਲੱਖਾਂ ਰੁਪਏ ਖਰਚ ਕਰ ਦਿੰਦਾ ਜਦ ਸੰਤਾਨ ਨਹੀਂ ਹੁੰਦੀ, ਜਦ ਮਾਤਾ ਦਾ ਗਰਭ ਨਹੀਂ ਬਣਦਾ। ਕਈ ਕਾਰਨ ਹੋ ਸਕਦੇ ਨੇ, ਜ਼ਰੂਰੀ ਨਹੀਂ ਕਿ ਕਰਮਾਂ ਦਾ ਹੀ ਹੇਰ-ਫੇਰ ਹੋਵੇ। ਕਰਮਾਂ ਦੇ ਨਾਲ ਨਾਲ ਸਾਡੀਆਂ ਖੁਦ ਦੀਆਂ ਗਲਤੀਆਂ ਵੀ ਹੁੰਦੀਆਂ ਨੇ। ਕੁਝ ਜਵਾਨੀ ਵੇਲੇ ਗਲਤੀਆਂ ਹੋ ਜਾਂਦੀਆਂ ਨੇ ਤੇ ਕੁਝ ਬਚਪਨ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਨੇ। ਬਚਪਨ ਤੇ ਜਵਾਨੀ ਨੂੰ ਸਮਕਲਾ ਇਹ ਦੋਵੇਂ ਨਾਲ ਨਾਲ ਹੀ ਚੱਲਦੇ ਨੇ। ਬਚਪਨ ਦੀ ਉਹ ਉਮਰ ਉੱਨੀ ਤੇ ਵੀਹ ਸਾਲ ਦੀ, ਸੋਲਾਂ ਤੋਂ ਲੈ ਕੇ ਵੀਹ ਸਾਲ ਤੱਕ ਬੰਦਾ ਆਪਣੀ ਜ਼ਿੰਦਗੀ ਨੂੰ ਬਣਾ ਵੀ ਸਕਦਾ ਤੇ ਵਿਗਾੜ ਵੀ ਸਕਦਾ। ਉਮੀਦ ਹੈ ਤੁਸੀਂ ਇਸ਼ਾਰਾ ਮੇਰਾ ਸਮਝ ਰਹੇ ਹੋ। ਤੇ ਮੇਰੇ ਕਹਿਣ ਦਾ ਭਾਵ ਇਹ ਹੈ, ਸੰਤਾਨ ਦਾ ਸੁੱਖ ਹਰ ਕਿਸੇ ਨੂੰ ਚਾਹੀਦਾ। ਹਰ ਕਿਸੇ ਨੂੰ ਪੁੱਤਰ ਚਾਹੀਦੇ ਨੇ, ਧੀਆਂ ਚਾਹੀਦੀਆਂ ਨੇ। ਪੁੱਤਰ ਧੀਆਂ ਤੋਂ ਬਗੈਰ ਦੇਸ਼ ਵੀ ਸੁੰਨੇ ਨੇ, ਇਹ ਘਰ ਵੀ ਸੁੰਨਾ ਹੈ, ਇਹ ਸਮਾਜ ਵੀ ਸੁੰਨਾ ਹੈ। ਤੇ ਇਸ ਵਾਸਤੇ ਸੰਤਾਨ ਇੱਕ ਐਸੀ ਇੱਕ ਐਸਾ ਖਜ਼ਾਨਾ ਹੈ ਕਿ ਜਿਹੜਾ ਕਦੀ ਵੀ ਖਤਮ ਨਹੀਂ ਹੋ ਸਕਦਾ। ਕਹਿੰਦੇ ਨੇ ਜਿਨ੍ਹਾਂ ਦੇ ਘਰੇ ਸੰਤਾਨ ਨਾ ਹੋਵੇ, ਉਹ ਘਰ ਰੋਸ਼ਨ ਨਹੀਂ ਹੁੰਦਾ। ਉਹਨਾਂ ਦਾ ਚਿਰਾਗ ਜੇਕਰ ਨਾ ਆਵੇ ਤੇ ਉਹਨਾਂ ਦਾ ਵੰਸ਼ ਨਹੀਂ ਰਹਿੰਦਾ। ਵੰਸ਼ ਨੂੰ ਚਲਾਉਣ ਦੇ ਲਈ ਸੰਤਾਨ ਚਾਹੀਦੀ ਚਾਹੀਦੀ ਹੈ।
ਕਹਿੰਦੇ ਨੇ ਨਾ, ਅਗਰ ਜਿਸ ਘਰ ਦਾ ਵੰਸ਼ ਨਹੀਂ, ਉਸ ਘਰ ਦੇ ਵਿੱਚ ਖੜੀਆਂ ਗੱਡੀਆਂ, ਜ਼ਮੀਨਾਂ, ਪੈਸਾ, ਸੋਨਾ, ਚਾਂਦੀ, ਹੀਰਾ ਮਿੱਟੀ ਦੇ ਸਮਾਨ ਨੇ। ਆਖਰ ਮਨੁੱਖ ਕਿਸ ਲਈ ਕਮਾਉਂਦਾ ਹੈ ਤੇ ਕਿਸ ਲਈ ਖਰਚ ਕਰੇਗਾ? ਆਖਰ ਦੇ ਵਿੱਚ ਸਵੇਰੇ, ਦੁਪਹਿਰੇ, ਸ਼ਾਮ ਤੇ ਖਾਣੇ ਤੇ ਦੋ ਰੋਟੀਆਂ ਹੀ ਹੈ। ਪਰ ਅਗਰ ਸੰਤਾਨ ਨਾ ਹੋਵੇ, ਇਹ ਖੜੀਆਂ ਕੋਠੀਆਂ, ਕਾਰਾਂ, ਜ਼ਮੀਨਾਂ, ਧਨ ਦੌਲਤ ਮਿੱਟੀ ਦੇ ਸਮਾਨ ਹੋ ਜਾਂਦਾ ਹੈ। ਸੰਤਾਨ ਤਾਂ ਚਾਹੀਦੀ ਚਾਹੀਦੀ ਹੈ। ਸੰਤਾਨ ਤੋਂ ਬਗੈਰ ਕਿਸੇ ਦਾ ਕੋਈ ਗੁਜ਼ਾਰਾ ਨਹੀਂ, ਨਾ ਇਹ ਸਮਾਜ ਚੱਲ ਸਕਦਾ ਹੈ, ਨਾ ਘਰ ਚੱਲ ਸਕਦਾ ਹੈ ਤੇ ਨਾ ਹੀ ਕਿਸੇ ਦਾ ਵੰਸ਼ ਅੱਗੇ ਵੱਧ ਸਕਦਾ ਹੈ। ਜੇਕਰ ਘਰ ਦਾ ਦੀਵਾ ਹੀ ਨਹੀਂ ਬਲਿਆ ਤੇ ਉਹ ਘਰ ਦੇ ਵਿੱਚ ਰੋਸ਼ਨੀ ਕਿੱਦਾਂ ਹੋ ਸਕਦੀ ਹੈ? ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਸੰਤਾਨ ਪ੍ਰਾਪਤੀ ਲਈ ਕਾਰਗਰ ਆ। ਹੁਣ ਕਈ ਕਿੰਤੂ ਪਰੰਤੂ, ਸਾਡੀ ਕੌਮ ਦੇ ਵਿੱਚ ਇੱਕ ਖਾਮੀ ਹੈ ਕਿ ਅਸੀਂ ਕਿੰਤੂ ਪਰੰਤੂ ਦੇ ਵਿੱਚ ਬੜੀ ਛੇਤੀ ਪੈ ਜਾਂਦੇ ਹਾਂ ਕਿ ਇਹ ਸ਼ਬਦ ਕਿਉਂ ਦੱਸਿਆ, ਇਹ ਸ਼ਬਦ ਤਾਂ ਬ੍ਰਾਹਮਣ ਕਰਮਕਾਂਡ ਦੇ ਨਾਲ ਹੈ, ਇਹ ਸ਼ਬਦ ਤੁਸੀਂ ਇਸ ਤਰ੍ਹਾਂ ਦੱਸ ਰਹੇ ਹੋ ਜਿਸ ਤਰ੍ਹਾਂ ਬ੍ਰਾਹਮਣੀ ਕਰਮਕਾਂਡ ਹੈ। ਇੱਦਾਂ ਦੋ ਚਾਰ ਫਲਾਨ ਢੀਂਗ ਗੱਲਾਂ ਕਰਦੇ ਨੇ। ਸਾਡੇ ਪਹਿਲੇ ਦੇ ਸਿੱਖ ਗੁਰੂ ਦੀ ਗੱਲ ਨੂੰ ਸੱਤ ਬਚਨ ਕਰਕੇ ਮੰਨਦੇ ਸੀ। ਕੀ ਗੱਲ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਕੀ ਗੱਲ ਸ਼ਬਦ ਦੇ ਵਿੱਚ ਉਹ ਸ਼ਕਤੀ ਨਹੀਂ, ਸ਼ਬਦ ਦੇ ਵਿੱਚ ਉਹ ਪਾਵਰ ਨਹੀਂ? ਸਭ ਕੁਝ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਐਸਾ ਸ਼ਬਦ ਜੋ ਸੰਤਾਨ ਪ੍ਰਾਪਤੀ ਲਈ ਬਹੁਤ ਹੀ ਪਾਵਰਫੁੱਲ ਹੈ। ਜਿਨ੍ਹਾਂ ਦੇ ਭਾਗਾਂ ਦੇ ਵਿੱਚ ਸੰਤਾਨ ਨਹੀਂ ਲਿਖੀ, ਠੀਕ ਹੈ, ਕਰਮਾਂ ਦਾ ਹੇਰ ਫੇਰ ਹੁੰਦਾ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਫਿਰ ਮਹਾਰਾਜ ਇਹ ਵੀ ਕਹਿ ਦਿੰਦੇ ਆ ਕਿ ਕਰਮੀ ਆਪੋ ਆਪਣੀ, ਠੀਕ ਹੈ, ਕਰਮ ਨੇੜੇ ਨੇ ਤੇ ਦੂਰ ਨੇ, ਕਰਮਾਂ ਦਾ ਹੇਰ ਫੇਰ ਹੈਗਾ, ਪਰ ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਉਹ ਕਰਮਾਂ ਨੂੰ ਵੀ ਕੱਟ ਦਿੰਦਾ ਕੀ ਨਾਮ। ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੈ, ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੀ ਤਾਂ ਬੰਦ ਖਲਾਸੀ ਹੋ ਜਾਂਦੀ ਹੈ, ਛੁੱਟੀ ਕਰ ਦਿੰਦੇ ਨੇ ਮਹਾਰਾਜ, ਕਰਮਾਂ ਤੋਂ ਖਲਾਸੀ ਹੀ ਕਰ ਦਿੰਦੇ ਆ। ਤੇ ਫਿਰ ਸ਼ਬਦ, ਇਸ ਵਾਸਤੇ ਸ਼ਬਦਾਂ ਦੀ ਸ਼ਕਤੀ, ਸ਼ਬਦਾਂ ਦੀ ਪਾਵਰ ਕਈ ਪੁਰਾਣੇ ਗ੍ਰੰਥਾਂ ਦੇ ਵਿੱਚ ਸਾਨੂੰ ਦਿੱਤੀ ਗਈ ਹੈ ਕਿ ਸ਼ਬਦ ਦੀ ਸ਼ਕਤੀ ਦੇ ਨਾਲ ਤੁਸੀਂ ਅੰਦਰਲੀ ਸ਼ਕਤੀ ਵੀ ਜਗਾ ਸਕਦੇ ਹੋ ਤੇ ਬਾਹਰਲੇ ਜਿਹੜੇ ਸੁੱਖ ਨੇ ਉਹ ਵੀ ਮਿਲ ਸਕਦੇ ਨੇ। ਕੋਈ ਏਡੀ ਵੱਡੀ ਗੱਲ ਨਹੀਂ, ਸੰਤਾਨ ਤਾਂ ਗੁਰੂ ਘਰਾਂ ਦੇ ਵਿੱਚ ਮਿਲਦੀ ਆਈ ਹੈ। ਭਾਈ ਸ਼ਾਲੋ ਜੀ ਪਾਥੀਆਂ ਦੇ ਟੋਕੜੇ ਤੋਂ ਪੁੱਤਰ ਦੇਈ ਜਾਂਦੇ ਨੇ। ਅੱਜ ਵੀ ਤੁਸੀਂ ਭਾਈ ਸ਼ਾਲੋ ਜੀ ਦੇ ਗੁਰਦੁਆਰੇ ਜਾਓ ਜੋ ਸ੍ਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਉਹ ਪਾਥੀਆਂ ਤੋਂ ਪੁੱਤਰ ਲੈ ਲਓ, ਪਾਥੀਆਂ ਤੋਂ ਪੁੱਤਰ ਲੈ ਲਓ, ਇਹ ਹੋਕਾ ਦਿੰਦੇ ਜਾ ਰਹੇ ਨੇ ਤੇ ਅੱਜ ਵੀ ਹੋਕਾ ਉੱਥੇ ਚੱਲ ਰਿਹਾ, ਪੁੱਤਰ ਮਿਲਦੇ ਨੇ। ਹਰ ਕਿਸੇ ਨੂੰ ਸੰਤਾਨ ਚਾਹੀਦੀ ਹੈ।
ਹੁਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੰਤਾਨ ਨਹੀਂ, ਜਿਹੜੇ ਦਵਾਈਆਂ ਤੇ, ਡਾਕਟਰਾਂ ਤੇ, ਵੈਦਾਂ ਤੇ, ਨੇਚਰਪੈਥੀ, ਐਲੋਪੈਥੀ ਦੇ ਉੱਤੇ ਕਈ ਹਜ਼ਾਰਾਂ ਰੁਪਈਏ ਖਰਚ ਕਰ ਚੁੱਕੇ ਨੇ, ਹੋਮੋਪੈਥੀ ਦੇ ਉੱਤੇ ਵੀ ਲੱਖਾਂ ਰੁਪਈਏ ਖਰਚ ਕਰ ਚੁੱਕੇ ਨੇ, ਕਈਆਂ ਦੇ ਤੇ ਕਰੋੜਾਂ ਰੁਪਏ ਖਰਚ ਹੋ ਗਏ ਨੇ, ਬਰਬਾਦ ਹੋ ਗਏ ਨੇ, ਪਰ ਸੰਤਾਨ ਦੀ ਪ੍ਰਾਪਤੀ ਹੋਈ ਕੋਈ ਨਹੀਂ। ਤਾਂਤਰਿਕਾਂ ਦੇ ਕੋਲ ਜਾ ਚੁੱਕੇ ਨੇ, ਵੱਡੇ ਵੱਡੇ ਜੋਸ਼ੀਆਂ ਦੇ ਕੋਲ ਜਾ ਚੁੱਕੇ ਨੇ, ਮੌਲਵੀਆਂ ਦੇ ਕੋਲ ਜਾ ਚੁੱਕੇ ਨੇ, ਪਰ ਸੰਤਾਨ ਦੀ ਪ੍ਰਾਪਤੀ ਨਹੀਂ ਹੋਈ। ਕਲਯੁਗ ਦੇ ਵਿੱਚ ਸੰਤਾਨ ਦੀ ਪ੍ਰਾਪਤੀ ਹੋਣੀ ਬੜੀ ਹੀ ਜ਼ਰੂਰੀ ਹੈ, ਫੇਰ ਹੀ ਘਰ ਰੋਸ਼ਨ ਹੁੰਦੇ ਨੇ। ਹੁਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਦੀਵਾ ਨਹੀਂ ਬਲਿਆ ਸੰਤਾਨ ਦਾ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਐਸਾ ਸ਼ਬਦ ਜੋ ਕਿ ਸੰਤਾਨ ਪ੍ਰਾਪਤੀ ਦੇ ਲਈ ਇਤਨੀ ਸ਼ਕਤੀ ਰੱਖਦਾ ਹੈ ਕਿ ਜੇਕਰ ਕਰਮਾਂ ਦੇ ਵਿੱਚ ਨਹੀਂ ਵੀ ਲਿਖੀ ਹੋਏਗੀ ਔਲਾਦ, ਔਲਾਦ ਮਿਲ ਜਾਏਗੀ। ਆਸਾ ਮਹੱਲਾ ਪੰਜਵਾਂ ਦੁਪਦਾ ਪਹਿਲਾ, ਸਾਧੂ ਸੰਗ ਸਿਖਾਇਓ ਨਾਮ ਤੋਂ ਲੈ ਕੇ ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ ਰਹਾਉ। ਸਾਧੂ ਸੰਗ ਸਿਖਾਇਓ ਨਾਮ, ਮੈਂ ਫੇਰ ਇੱਕ ਵਾਰੀ ਸ਼ਬਦ ਰਿਪੀਟ ਕਰ ਦਿਆਂ। ਜਿਨ੍ਹਾਂ ਦੇ ਘਰਾਂ ਦੇ ਵਿੱਚ ਸੰਤਾਨ ਦਾ ਦੀਵਾ ਨਹੀਂ ਬਲਿਆ, ਔਲਾਦ ਦਾ ਦੀਵਾ ਨਹੀਂ ਬਲਿਆ, ਉਹਨਾਂ ਦੇ ਘਰ ਦੇ ਵਿੱਚ ਔਲਾਦ ਆ ਜਾਏਗੀ। ਜੇਕਰ ਕਰਮਾਂ ਦੇ ਵਿੱਚ ਨਹੀਂ, ਉਹ ਤਾਂ ਵੀ ਲਿਖੀ ਜਾਏਗੀ। ਜੇਕਰ ਫਿਜ਼ੀਕਲ ਪ੍ਰੋਬਲਮ ਕਰਕੇ ਸੰਤਾਨ ਨਹੀਂ ਹੋਈ, ਉਹ ਵੀ ਹੋ ਜਾਏਗੀ, ਤਾਂ ਵੀ ਹੋ ਜਾਏਗੀ। ਇਸ ਸ਼ਬਦ ਦੇ ਨਾਲ ਇਹ ਸ਼ਬਦ ਇਤਨੀ ਸ਼ਕਤੀ ਰੱਖਦਾ ਹੈ। ਫਿਰ ਮੈਂ ਇੱਕ ਵਾਰੀ ਅਰਜ਼ ਕਰ ਦਿਆਂ, ਜਿਨ੍ਹਾਂ ਦੇ ਘਰਾਂ ਦੇ ਵਿੱਚ ਔਲਾਦ ਨਹੀਂ, ਸੰਤਾਨ ਦਾ ਸੁੱਖ ਨਹੀਂ, ਚਾਹੇ ਉਹ ਕਿਸੇ ਵੀ ਮਜ਼ਹਬ ਦਾ ਬੰਦਾ ਹੋਵੇ, ਹਿੰਦੂ ਹੋਵੇ, ਬੋਧੀ ਹੋਵੇ, ਜੈਨੀ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਸਾਰਿਆਂ ਦੇ ਲਈ ਇਹ ਸਾਂਝਾ ਸ਼ਬਦ ਹੈ, ਸੁਣ ਲਵੋ। ਜਿਹੜੇ ਲੋਕ ਲੱਖਾਂ ਰੁਪਏ ਬਰਬਾਦ ਕਰ ਚੁੱਕੇ ਨੇ ਥਾਂ ਥਾਂ ਤੇ ਜਾ ਕੇ, ਪਰ ਫਿਰ ਵੀ ਸੰਤਾਨ ਦਾ ਸੁੱਖ ਨਹੀਂ ਮਿਲਿਆ, ਔਲਾਦ ਨਹੀਂ ਮਿਲੀ, ਝੋਲੀ ਨਹੀਂ ਭਰੀ ਗਈ, ਗਰਭ ਨਹੀਂ ਬਣਿਆ, ਇਹ ਸ਼ਬਦ ਔਲਾਦ ਦਾ ਸੁੱਖ ਪ੍ਰਾਪਤ ਕਰਵਾ ਦੇਗੀ ਤੁਹਾਨੂੰ। ਜਿੰਨੇ ਵੀ ਮੈਨੂੰ ਸੁਣ ਰਹੇ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਐਸਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ। ਆਸਾ ਮਹੱਲਾ ਪੰਜਵਾਂ ਦੁਪਦਾ ਪਹਿਲਾ, ਸਾਧੂ ਸੰਗ ਸਿਖਾਇਓ ਨਾਮ ਤੋਂ ਲੈ ਕੇ ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ ਰਹਾਉ। ਗੁਰ ਪ੍ਰਸਾਦ ਸਹਿਜ ਸੁਖ ਪਾਇਆ, ਸਾਧੂ ਸੰਗ ਸਿਖਾਇਓ ਨਾਮ ਤੋਂ ਲੈ ਕੇ ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ ਰਹਾਉ। ਇਹ ਸ਼ਬਦ ਦਾ ਜਾਪ ਰੱਖੇ, ਵੀਰਵਾਰ ਨੂੰ ਇਸ ਸ਼ਬਦ ਦਾ ਸ਼ੁਰੂਆਤ ਕਰੇ, ਇਹ ਸ਼ਬਦ ਦੀ ਆਰੰਭਤਾ ਕਰੇ ਵੀਰਵਾਰ ਤੋਂ, ਕਿਉਂਕਿ ਕਈ ਦਿਨ ਐਸੇ ਹੁੰਦੇ ਨੇ, ਦਿਨਾਂ ਦਾ ਵੀ ਬੜਾ ਪ੍ਰਭਾਵ ਹੈ ਮਨੁੱਖ ਦੀ ਜ਼ਿੰਦਗੀ ਦੇ ਉੱਤੇ। ਇਸ ਨੂੰ ਫੇਰ ਤੁਸੀਂ ਬ੍ਰਾਹਮਣੀ ਕਰਮਕਾਂਡ ਦੇ ਨਾਲ ਨਾ ਜੋੜ ਦੇਣਾ। ਵੀਰਵਾਰ ਨੂੰ ਇਸ ਸ਼ਬਦ ਦਾ ਜਾਪ ਆਰੰਭ ਕਰੋ ਤੇ ਚਾਹੇ ਤੁਸੀਂ ਚਾਲੀ ਦਿਨਾਂ ਦੇ ਵਿੱਚ ਕਰ ਲਓ, ਪੱਚੀ ਹਜ਼ਾਰ ਇਸ ਦਾ ਭੋਗ ਪਾਉਣਾ ਤੇ ਪੱਚੀ ਹਜ਼ਾਰ ਵੀਰਵਾਰ ਨੂੰ ਹੀ ਭੋਗ ਪਵੇ। ਵੀਰਵਾਰ ਤੋਂ ਸ਼ੁਰੂਆਤ ਕੀਤੀ ਹੈ ਤੇ ਪੱਚੀ ਹਜ਼ਾਰ ਵੀਰਵਾਰ ਤੱਕ ਹੀ ਇਸ ਦਾ ਭੋਗ ਪਵੇ।
ਤੇ ਜਦੋਂ ਸ਼ਬਦ ਦੀ ਸ਼ੁਰੂਆਤ ਕਰਨੀ ਹੈ ਉਸ ਵਕਤ ਧੂਫ ਤੇ ਸੁਗੰਧੀ ਵਾਲੀਆਂ ਅਗਰਬੱਤੀਆਂ ਤੁਸੀਂ ਜਗਾ ਸਕਦੇ ਹੋ, ਇਹ ਜਗਾਉਣੀਆਂ ਹੀ ਜਗਾਉਣੀਆਂ ਨੇ। ਵੀਰਵਾਰ ਤੋਂ ਸ਼ੁਰੂਆਤ ਕਰਨੀ ਹੈ ਤੇ ਵੀਰਵਾਰ ਤੱਕ। ਆਸਾ ਮਹੱਲਾ ਪੰਜਵਾਂ ਦੁਪਦਾ ਪਹਿਲਾ, ਸਾਧੂ ਸੰਗ ਸਿਖਾਇਓ ਨਾਮ ਤੋਂ ਲੈ ਕੇ ਗੁਰਪ੍ਰਸਾਦ ਗੁਰ ਗੁਰਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ ਰਹਾ। ਸਾਧੂ ਸੰਗ ਸਿਖਾਇਓ ਨਾਮ ਤੋਂ ਲੈ ਕੇ ਗੁਰਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ ਰਹਾਉ। ਇੱਥੋਂ ਤੱਕ ਜਾਪ ਰੱਖੇ। ਤੇ ਇਸ ਦਾ ਜਾਪ ਚਾਹੇ ਤੁਸੀਂ ਚਾਲੀ ਦਿਨਾਂ 'ਚ ਕਰ ਲਓ, ਚਾਹੇ ਹਫ਼ਤੇ 'ਚ ਕਰ ਲਓ, ਚਾਹੇ ਮਹੀਨੇ 'ਚ ਕਰ ਲਓ, ਚਾਹੇ ਤੁਸੀਂ ਦਸ ਦਿਨਾਂ 'ਚ ਕਰ ਲਓ, ਕਰ ਪਰ ਕਰਨਾ ਪੱਚੀ ਹਜ਼ਾਰ ਹੈ। ਮੈਂ ਫਿਰ ਇੱਕ ਇੱਕ ਦਫਾ ਦੱਸ ਦਿਆਂ, ਤੇ ਪੱਚੀ ਹਜ਼ਾਰ ਵੀਰਵਾਰ ਤੱਕ ਹੀ ਭੋਗ ਪਾਉਣਾ। ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ, ਧੂਫ ਅਗਰਬੱਤੀ ਤਖਾ ਕੇ ਤੇ ਗੁਰੂ ਨੂੰ ਯਾਦ ਕਰਕੇ ਤੇ ਮਨ ਦੇ ਵਿੱਚ ਇੱਛਾ ਸੰਤਾਨ ਪ੍ਰਾਪਤੀ ਦੀ ਰੱਖਣੀ ਹੈ ਤੇ ਸੰਤਾਨ ਮਿਲ ਜਾਏਗੀ। ਇੱਛਾ ਸੰਤਾਨ ਪ੍ਰਾਪਤੀ ਦੀ ਰੱਖੋਗੇ ਤੇ ਫੇਰ ਹੀ ਸੰਤਾਨ ਪ੍ਰਗਟ ਹੋਏਗੀ। ਤੇ ਗੁਰੂ ਅੱਗੇ ਹੀ ਅਰਦਾਸ ਕਰਨੀ ਹੈ, ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸਭ ਤੋਂ ਵੱਡਾ ਸ਼ਬਦ, ਇਤਨਾ ਮਹਾਤਮ ਹੈ ਇਹ ਸ਼ਬਦ ਦਾ, ਜੋ ਕਿ ਸੰਤਾਨ ਪ੍ਰਾਪਤੀ ਦੇ ਲਈ ਹੈ। ਹਰ ਕਿਸੇ ਨੂੰ ਚਾਹੀਦੇ ਨੇ ਦੁੱਧ ਤੇ ਪੁੱਤ, ਹਰ ਕਿਸੇ ਨੂੰ ਸੰਤਾਨ ਚਾਹੀਦੀ ਹੈ, ਧੀਆਂ ਮਿਲ ਜਾਣ, ਪੁੱਤਰ ਮਿਲ ਜਾਣ, ਉਹਨਾਂ ਦਾ ਜਨਮ ਸਫਲ ਹੋ ਜਾਂਦਾ, ਉਹਨਾਂ ਦਾ ਦੁਨੀਆ ਦੇ ਉੱਤੇ ਨਾਂ ਰਹਿ ਜਾਂਦਾ। ਤੇ ਇਹ ਸ਼ਬਦ ਸੰਤਾਨ ਦੀ ਪ੍ਰਾਪਤੀ ਕਰਵਾ ਦੇਗਾ। ਆਸਾ ਮਹੱਲਾ ਪੰਜਵਾਂ ਦੁਪਦਾ ਪਹਿਲਾ, ਸਾਧੂ ਸੰਗ ਸਿਖਾਇਓ ਨਾਮ, ਗੁਰ ਪ੍ਰਸਾਦ ਸਹਿਜ ਕਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ ਰਹਾਉ। ਤੇ ਇਸ ਵਾਸਤੇ ਇਹ ਇਹ ਜਿਹੜਾ ਸ਼ਬਦ ਹੈ, ਗੁਰੂ ਦੀ ਕਿਰਪਾ ਹੋਵੇ, ਗੁਰਪ੍ਰਸਾਦ ਸਹਿਜ ਕਰ ਪਾਇਆ, ਤੇ ਐਸੀ ਕਿਰਪਾ ਹੋਵੇ ਤੁਹਾਡੀ ਜ਼ਿੰਦਗੀ ਦੇ ਵਿੱਚ ਸੰਤਾਨ ਦਾ ਚੰਦ ਚੜੇ ਤੇ ਅੰਧੇਰਾ ਦੂਰ ਹੋਵੇ। ਮੈਂ ਇਹੀ ਦੁਆ ਕਰਦਾ, ਇਹੀ ਅਰਦਾਸ ਕਰਦਾ, ਤੇ ਤੁਸੀਂ ਵੀ ਇਹ ਸ਼ਬਦ ਦਾ ਅਭਿਆਸ ਰੱਖੋ। ਮੈਂ ਫੇਰ ਦੱਸ ਦਿਆਂ, ਵੀਰਵਾਰ ਤੋਂ ਵੀਰਵਾਰ ਤੋਂ ਹੀ ਸ਼ੁਰੂਆਤ ਕਰਨੀ ਹੈ, ਤੇ ਜਿਸ ਵੀਰਵਾਰ ਤੋਂ ਸ਼ੁਰੂਆਤ ਕਰੋਗੇ ਵੀਰਵਾਰ ਤੋਂ ਲੈ ਕੇ ਵੀਰਵਾਰ ਤੱਕ ਹੀ ਭੋਗ ਪਾਉਣਾ ਪੱਚੀ ਹਜ਼ਾਰ। ਜੇਕਰ ਚਾਲੀ ਦਿਨਾਂ 'ਚ ਕਰਦੇ ਹੋ ਤੇ ਰੋਜ਼ ਦੇ ਛੇ ਸੌ ਪੱਚੀ ਇਸ ਦਾ ਜਾਪ ਇਸ ਦਾ ਜਾਪ ਬਣਦਾ ਹੈ। ਬਾਕੀ ਤੁਸੀਂ ਕੈਲਕੂਲੇਸ਼ਨ ਲਗਾ ਲਿਓ, ਜੋ ਵੀ ਕੈਲਕੂਲੇਸ਼ਨ ਹੋਏਗੀ, ਪਰ ਸਾਡੀ ਕੈਲਕੂਲੇਸ਼ਨ ਦੇ ਹਿਸਾਬ ਦੇ ਨਾਲ ਰੋਜ਼ ਦਾ ਛੇ ਸੌ ਪੱਚੀ ਵਾਰ ਬਣਦਾ ਹੈ ਸਵਾ ਮਹੀਨੇ ਦੇ ਵਿੱਚ ਵਿੱਚ, ਰੋਜ਼ ਦਾ ਛੇ ਸੌ ਪੱਚੀ ਵਾਰ ਚਾਲੀ ਦਿਨਾਂ ਦੇ ਵਿੱਚ ਵਿੱਚ। ਤੇ ਇਹ ਸ਼ਬਦ ਸੰਤਾਨ ਪ੍ਰਾਪਤੀ ਕਰਵਾ ਦੇਵੇਗਾ। ਜਿਨ੍ਹਾਂ ਦੀ ਗੋਦ ਹਜੇ ਤੱਕ ਸੁੰਨੀ ਹੈ, ਉਹ ਗੋਦ ਦੇ ਵਿੱਚ ਬੱਚਿਆਂ ਦੀਆਂ ਚਿਲਕਾਰੀਆਂ ਗੂੰਜਣਗੀਆਂ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ ਗੌਹਰ ਤੇ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਸ਼ਬਦਾਂ ਦੀ ਸਾਂਝ ਪਾਉਂਦਾ ਰਵਾਂਗਾ। ਸੰਤਾਨ ਤੇ ਹਰ ਕਿਸੇ ਨੂੰ ਚਾਹੀਦੀ ਹੈ ਤੇ ਅਸੀਂ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਪੜ੍ਹ ਕੇ, ਇਹਦਾ ਜਾਪ ਰੱਖ ਕੇ ਸੰਤਾਨ ਦੀ ਪ੍ਰਾਪਤੀ ਕਰ ਸਕੀਏ ਤੇ ਤਾਂ ਕਿ ਸਾਡੇ ਘਰ ਘਰ ਵੀ ਰੋਸ਼ਨ ਹੋ ਜਾਣ, ਅੰਧੇਰਾ ਦੂਰ ਹੋ ਜਾਵੇ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।